ਉੱਨੀ ਸੌ ਸੰਤਾਲੀ ਤੋਂ ਧੱਕਾ ਹੋ ਰਿਹਾ। ਪਹਿਲੋਂ ਤਾਂ ਜਿਹੜਾ ਆਪਾਂ ਕਹਿ ਦਿੰਦੇ ਨਾ ਕਿ ਪੰਜਾਬ ਦੀ Second World War, First World War 'ਚ ਬੜੀ ਕੰਟਰੀਬਿਊਸ਼ਨ ਹੈ, ਪੰਜਾਬ ਦੀ ਬੜੀ ਕੰਟਰੀਬਿਊਸ਼ਨ ਹੈ, but that Punjab is Haryana Punjab and Pakistan Punjab. ਹੁਣ ਪਾਕਿਸਤਾਨ ਦੀ ਤਾਂ ਗੱਲ ਤੁਸੀਂ ਛੱਡੋ, ਜਿੰਨੀ ਦੇਰ ਪੰਜਾਬ, ਹਰਿਆਣਾ ਤੇ ਦਿੱਲੀ ਇਕੱਠੇ ਨਹੀਂ ਹੁੰਦੇ, ਦਿੱਲੀ ਦੇ ਪੁਆਇੰਟ ਆਫ ਟਾਈਮ ਚਾਲੀ ਪਰਸੈਂਟ ਆਬਾਦੀ ਪੰਜਾਬੀ ਸੀ, ਹੁਣ ਮੈਨੂੰ ਨਹੀਂ ਪਤਾ ਕਿੰਨੀ ਹੈਗੀ ਹੈ। ਜਿੰਨੀ ਦੇਰ ਇਹ ਤੀਹ ਐਮ ਪੀ ਇਕੱਠੇ ਨਹੀਂ ਨਾ ਹੁੰਦੇ, ਉਨੀ ਦੇਰ ਨਾ ਇਹਨਾਂ ਦਾ ਪਾਣੀਆਂ ਦਾ ਮੁੱਦਾ ਸੋਲਵ ਹੋਏ ਨਾ ਕੋਈ ਹੋਵੇ। ਇਹ ਤੁਹਾਨੂੰ ਸੈਂਟਰ ਨੇ ਡਿਵਾਈਡ ਕੀਤਾ ਹੋਇਆ for plain and simple reason ਕਿ ਜੇ ਤੀਹ ਐਮ ਪੀ ਅੜ ਕੇ ਬਹਿ ਜਾਣ ਕਿ ਅਸੀਂ ਤਾਂ ਨਹੀਂ ਗਵਰਨਮੈਂਟ ਦੇ, ਸ਼ਾਰਦਾ ਯਮਨਾ ਲਿੰਕ ਨੇ ਲਿਆਓ, ਉੱਨੀ ਸੌ ਅੱਸੀ ਦੀ ਪਲਾਨ ਹੋਈ ਹੋਈ ਹੈ ਕਿ ਸਾਰੇ ਵੈਸਟਰਨ ਯੂਪੀ ਨੂੰ ਪਾਣੀ ਮਿਲਦਾ, ਹਰਿਆਣੇ ਨੂੰ ਪਾਣੀ ਮਿਲਦਾ, ਰਾਜਸਥਾਨ ਨੂੰ ਪਾਣੀ ਮਿਲਦਾ ਹੈਗਾ, ਪੰਜਾਬ ਦਾ ਪਾਣੀ ਪਾਣੀ ਇੱਥੇ ਰਹਿੰਦਾ।
ਹੂੰ
ਇੰਦਰਾ ਗਾਂਧੀ ਬੜੀ ਮਾੜੀ ਸੀ, ਬੜੀ ਮਾੜੀ ਸੀ, ਪਰ ਇਹ ਸਰਵੇ ਵੀ ਉਹਦੀ ਵੀ ਕਰਵਾਈ ਹੋਈ ਸੀ। ਇਹ ਅੱਜ ਤੱਕ ਨਹੀਂ ਇੰਪਲੀਮੈਂਟ। ਇਹ ਇੰਪਲੀਮੈਂਟ ਕਿੱਦਾਂ ਹੋ ਸਕਦਾ? ਜਦੋਂ ਅਸੀਂ ਆਪਸ ਦੇ ਲੜਨਾ ਛੱਡਿਆ ਪੰਜਾਬ ਹਰਿਆਣੇ ਨੇ ਐਂਡ ਦਿੱਲੀ, ਦਿੱਲੀ ਪਤਾ ਨਹੀਂ ਲੜਨਾ ਛੱਡਦਾ ਕਿ ਨਹੀਂ, ਸਾਡੇ ਨਾਲ ਨਹੀਂ ਛੱਡਦਾ। ਹੁਣ ਜੋ ਮਰਜ਼ੀ ਹੈ, ਪਾਣੀ ਹੈਗਾ, ਪਾਣੀ ਦੀ ਲੋੜ ਹੈਗੀ ਹੈ ਹਰਿਆਣੇ ਨੂੰ ਵੀ, ਪੰਜਾਬ ਨੂੰ ਵੀ। ਪਾਣੀ ਹੈ ਤੇ ਓਰੀਜਨਲ ਸੋਰਸ ਦੇ ਉੱਤੇ ਹੈ ਹੀ ਨਹੀਂ, ਜਿੰਨਾ ਪਾਣੀ ਸੀ ਕਿੱਥੋਂ ਪੰਜਾਬ ਦੇ ਦੇ, ਪਰ ਉਹ ਵੀ ਕਿੱਥੋਂ ਲੈਣ ਪਾਣੀ? ਜਿੰਦੇ ਇਕੱਠੇ ਨਹੀਂ ਹੋਣਗੇ ਸੋਲਵ ਹੋ ਜਾਣਗੇ, ਇਲੈਕਸ਼ਨਾਂ ਜਿੱਤਣ ਦੇ ਮੁੱਦੇ ਥੋੜ੍ਹਾ ਨੇ। ਹੁਣ ਮੈਂ ਕਹਿੰਦਾ ਕਿ ਇੰਨੇ ਸਾਲ ਉਦੋਂ ਬਾਅਦ ਧਰਮ ਯੁੱਧ ਤੋਂ ਸ਼ੁਰੂ ਹੋ ਜਾਓ, ਇਹ ਟੇਬਲ ਟਾਕਸ ਹੀ ਕਰ ਰਹੇ ਨੇ। ਧਰਮ ਯੁੱਧ ਤੋਂ ਸ਼ੁਰੂ ਹੋਏ ਟੇਬਲ ਟਾਕ ਹੀ, ਆਹ ਮਿਲੀਟੈਂਸੀ ਲੈ ਆਂਦੀ, ਮਿਲੀਟੈਂਸੀ ਖਤਮ ਕੀਤੀ, ਹੁਣ ਦੁਬਾਰਾ ਉਹਨੂੰ ਲਿਆਉਣ ਨੂੰ ਤਿਆਰ ਹੋ ਆਹ ਅੰਮ੍ਰਿਤਪਾਲ।
ਤੇ ਉਹਦੇ ਸਪੋਰਟਰਸ ਵੀ ਬੜੇ ਖੜੇ ਹੋ ਰਹੇ ਨੇ।
ਅੰਮ੍ਰਿਤਪਾਲ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਸਾਲ ਦੇ ਮੁੰਡਿਆਂ ਨੂੰ ਵੈਪਨਸ ਚੁਕਾ ਕੇ ਤੁਸੀਂ ਉੱਦਾਂ ਲੈ ਕੇ ਮਹਾਰਾਜ ਦੀ ਬੀੜ ਲੈ ਕੇ ਥਾਣੇ 'ਚ ਲੈ ਜਾਓ, ਇਹ ਕਿਤੋਂ ਦੀ ਮਰਿਆਦਾ ਦੇ ਹਿਸਾਬ ਨਾਲ ਚੱਲਦੀ ਹੈ ਗੱਲ? ਹਾਂ, ਤੁਸੀਂ ਆਪਣੇ ਨਾਲ ਲਾਣੇ ਵੀ ਨੇ ਬੰਦੇ ਪੈਂਤੀ ਚਾਲੀ ਪੰਜਾਹ ਸਾਲ ਦੇ ਲਾਓ, ਜਿਨ੍ਹਾਂ ਦੀ ਕੋਈ ਮੈਚੁਰਿਟੀ ਲੈਵਲ ਵੀ ਹੈ, ਜਿਨ੍ਹਾਂ ਨੂੰ ਕੁਛ ਪਤਾ ਵੀ ਹੈ ਕਿ ਅਸੀਂ ਠੀਕ ਕਰ ਰਹੇ ਹਾਂ ਕਿ ਗਲਤ ਕਰ ਰਹੇ ਹੈਗੇ। ਤੁਸੀਂ ਇੱਕ ਟੀਨੇਜਰ ਨੂੰ ਵਹੀਰ ਕਹਿ ਕੇ ਨਾਲ ਲਾ ਲਓ। ਪਹਿਲੋਂ ਠੀਕ ਹੈ ਅੰਮ੍ਰਿਤਪਾਲ ਗੁੱਡ ਔਰ ਬੈਡ, ਉਹਦੀ ਪਹਿਲੋਂ ਪਿਛੋਕੜ ਤਾਂ ਦੇਖੋ ਦੁਬਈ ਤੋਂ, ਪਹਿਲੋਂ ਇੱਥੋਂ ਦੀ ਦੇਖੋ, ਓਵਰ ਓਵਰਨਾਈਟ ਉਹ ਦਿਨਾਂ ਦੇ ਚੜ੍ਹ ਜਾਂਦਾ ਹੈਗਾ। That is not a done thing. ਮੈਂ ਉਦੋਂ ਵੀ ਕਿਹਾ ਸੀ, ਮੈਂ ਹੁਣ ਵੀ ਕਹਿੰਦਾ, but then I say one thing, intelligence agencies realize ਕਿ it's not right, ਉਹਨਾਂ ਨੇ ਫੜ ਵੀ ਲਿੱਤਾ। I am very frank in my words, I don't mince a word at all.
ਕੀ ਹੈ ਜੀ?
Trying to understand ਇਹ ਹੈ ਕਿ ਹੀਰੋ ਵਰਸ਼ਿਪ ਹੁੰਦੀ ਹੈ ਕਿ ਜੀ ਉਹ ਇੱਦਾਂ ਜੀ, ਸਾਡਾ ਇਹ ਹੈ ਜੀ, ਉਹ ਹੈ ਜੀ, ਅੰਦਰ ਦੇਤਾ ਜੀ, ਹੱਕ ਹੈ। ਆ ਲੈਣ ਦਿਓ ਉਹਨੂੰ ਬਾਹਰ, ਆ ਲੈਣ ਦਿਓ ਬਾਹਰ। ਇੱਕ ਵਾਰੀ ਬੜਾ ਉੱਠੂਗਾ, ਉਦੋਂ ਬਾਅਦ ਜੇ ਜ਼ਬਾਨ ਤਾਂ ਬਚਾ ਗਿਆ ਮੈਨੂੰ ਕਹਿ ਦਿਓ, ਜੇ ਜ਼ਬਾਨਤ ਬਚਾ ਗਿਆ, ਸੇ it on record. ਹੁਣ ਇਹ ਦੂਜਾ ਸਵਾਲ ਇਹ ਹੋ ਸਕਦਾ ਕਿ ਮੈਂ ਇੰਨਾ ਕੁਝ ਬੋਲ ਰਿਹਾ ਹੈਗਾ, ਮੈਨੂੰ ਕੋਈ ਡਰ ਨਹੀਂ। ਮੈਨੂੰ ਕੋਈ ਡਰ ਨਹੀਂ। ਜੇ ਡਰਨਾ ਹੀ ਹੈਗਾ ਤਾਂ ਫਿਰ ਸਿੱਖ ਕਹਾਉਣ ਦਾ ਜਾਂ ਪੰਜਾਬੀ ਕਹਾਉਣ ਦਾ ਕੋਈ ਹੱਕ ਨਹੀਂ ਹੈ।
Uh, he wasn't D G then.
He was D G then, he additional D G ਸਤਾਸੀ ਚ ਬਣ ਗਏ, ਅਠਾਸੀ ਚ ਵਿਆਹ ਹੋਇਆ।
He was D G. ਹਾਂ, yeah. ਮੈਨੂੰ ਕੁਝ ਉਹਦੇ ਨਾਲ ਅ, ਨਹੀਂ ਸੀ, I had no clue of the whole thing. ਮੈਨੂੰ ਨਹੀਂ ਸੀ ਕੁਝ, ਡੀਜੀ ਕਰਕੇ ਨਹੀਂ ਸੀ ਮੇਰਾ ਵਿਆਹ ਹੋਇਆ ਜੀ, but I was married to him.
ਹੂੰ
ਸਫਰ ਮੈਂ ਬਹੁਤ ਕੀਤਾ ਜੀ। ਅਸੀਂ ਡੈਫੀਨਿਟਲੀ ਬੀਇੰਗ ਅ ਫੈਮਿਲੀ ਸਫਰ ਕੀਤਾ।
ਹੂੰ
ਲਾਈਕ ਮੈਂ ਆਪਦੇ ਬੇਟੇ ਨੂੰ, I didn't want any security around him. ਮੈਂ ਉਹਨੂੰ ਬਿਲਕੁਲ ਨਾਰਮਲ ਤਰ੍ਹਾਂ ਬ੍ਰਿੰਗਿੰਗ ਅਪ ਕਰਨਾ ਚਾਹੁੰਦੀ ਸੀ।
ਹੂੰ
ਅਨਫੋਰਚੂਨੇਟਲੀ ਨਹੀਂ ਕਰ ਸਕੇ। ਫਿਰ I had to send him to the hostel because ਮੈਂ ਉਹਨੂੰ ਇੱਥੇ ਕਾਕਾ ਨਹੀਂ ਬਣਾਉਣਾ ਚਾਹੁੰਦੀ ਸੀ। ਫਿਰ ਮੈਂ ਉਹਨੂੰ ਹੋਸਟਲ ਭੇਜਿਆ। ਮੈਂ ਕੰਮ ਕਰਨਾ ਚਾਹੁੰਦੀ ਸੀ। I could not start with anything with the fear ਕਿ ਐਨੀਥਿੰਗ can happen. ਅਸੀਂ ਸਾਡੇ ਬਿਜ਼ਨਸ, ਸਾਡੇ ਕੰਮ ਬਹੁਤ ਹਿੱਟ ਹੋਏ ਨੇ ਜੀ।
ਕਦੀ ਨਹੀਂ।
ਨਹੀਂ, I don't think so. ਤੁਸੀਂ ਪਬਲਿਕ ਤੁਹਾਨੂੰ ਦੱਸ ਸਕਦੀ ਹੈ better, but why do you think ਫਿਰ ਮੈਂ ਆਪਦੇ ਬੇਟੇ ਨੂੰ ਬਾਹਰ ਭੇਜਦੀ? Because ਮੈਨੂੰ ਨਹੀਂ ਚਾਹੀਦਾ ਸੀਗਾ ਕਿ ਜੋ ਕਿ ਹੁਣ ਤੁਸੀਂ ਦੇਖਦੇ ਹੋਵੋਗੇ ਕਿ ਉਹਦਾ ਕੋਈ ਬੈਗ ਚੁੱਕੇ ਜਾਂ ਅਹ, ਉਹਦੇ ਲਈ ਕੋਈ ਕੰਮ ਕਰੇ। ਉਹ ਖੁਦ, I wanted him to be independent. ਇਸੇ ਕਰਕੇ ਫਿਰ ਮੈਂ ਉਹਨੂੰ ਬਾਹਰ ਭੇਜਿਆ।
ਹੁਣ ਮੇਰੇ ਕੋਲ ਵੀ ਗਨਮੈਨ ਹੈਗੇ, ਹੁਣ ਵੀ ਹੈਗੇ ਨੇ, ਤੁਸੀਂ ਸਾਹਮਣੇ ਹੈਗੇ ਹੋ, ਭਾਈ ਸਾਹਿਬ ਹੈਗੇ ਨੇ, ਇੱਕ ਵਾਰ ਵੀ ਦਿਖਾ ਦਿਓ, ਦੱਸ ਦਿਓ ਕਦੀ ਮੇਰਾ ਗਨਮੈਨ ਮੇਰਾ ਬੈਗ ਚੱਕ ਕੇ ਆਂਦਾ ਹੋਵੇ।
ਨੋ, ਵੀ ਅਸੀਂ ਮਿਸਯੂਜ਼ ਨਹੀਂ।
ਗਨਮੈਨ ਹੈਗੇ, ਗਨਮੈਨ ਕਦੀ ਕੋਈ ਸਬਜ਼ੀ ਲੈ ਕੇ ਆਂਦਾ ਹੋਵੇ, ਕੋਈ ਕੁਛ ਕਰਦਾ ਹੋਵੇ। ਗਨਮੈਨ ਦੀ ਇਹਨਾਂ ਤੋਂ ਹੀ ਲੋੜ ਹੈ, ਜਿਹੜੇ ਅੰਮ੍ਰਿਤਪਾਲ ਵਰਗੇ ਹੈਗੇ ਨੇ ਤੇ ਪੁਰਾਣੇ ਹੈਗੇ ਨੇ। More of a father to me.
ਹੂੰ
ਪੱਚੀ ਸਾਲ ਦਾ ਸਾਡਾ ਏਜ ਡਿਫਰੈਂਸ ਹੈ। ਹਾਂਜੀ, ਤੇ ਮਤਲਬ ਕਿ ਮੇਰੇ ਦੇ ਹਿਸਾਬ ਨਾਲ ਉਹਦੇ ਉੱਤੇ ਮੇਰੇ ਲਈ ਕੋਈ ਨਹੀਂ।
ਸਾਡੀ ਕਾਫੀ ਬਣਦੀ ਹੈ ਜੀ ਸਾਰੀ ਫੈਮਿਲੀ ਚ, ਸਾਰਿਆਂ ਨਾਲ ਬਣ।
ਪਰ ਮੈਂ ਐਂਡ ਮੈਂ ਦੁਖੀ ਹੋ ਕੇ ਦੁਖੀ ਹੋ ਕੇ ਜਦੋਂ ਇਹ ਪਹਿਲਗਾਮ ਦੀ ਕਿਲਿੰਗ ਹੋਈ ਹੈ ਨਾ, ਫਿਰ ਮੈਂ ਕਿਹਾ ਕਿ ਮੈਂ ਆਉਣਾ। ਪਹਿਲਾਂ ਮੈਂ ਇੰਟਰਵਿਊ ਤੁਹਾਡੇ ਨਾਲ ਕਰਨੀ ਸੀ ਉਹਨਾਂ ਡਿਫਰੈਂਟ ਟੌਪਿਕ, ਉਹ ਮੈਂ ਡਿਲੇ ਨੇਲੇ ਕਰੀ ਜਾਂਦਾ ਸੀ। ਜਦੋਂ ਪਹਿਲਗਾਮ ਵਾਲਾ ਹੋਇਆ, ਮੈਂ ਕਿਹਾ now it is a time, if I am really brother of K P S Gill, I have to stand up. ਵੱਧ ਤੋਂ ਵੱਧ ਕੀ ਹੈ, ਕੀ ਹੈ ਵੱਧ ਤੋਂ ਵੱਧ? ਅਟਲ ਸੱਚ ਹੈ, ਗੋਲੀ ਮਾਰ ਦੇਣਗੇ। ਉਹ ਤਾਂ ਮੇਰੇ ਹੁਣ ਜੇ ਵੱਜ ਗਈ ਤਾਂ ਉਹ ਤਾਂ ਸਾਰਿਆਂ ਨੇ ਜਾਣਾ, ਪਰਮਨੈਂਟ ਤਾਂ ਕੋਈ ਵੀ। ਪਰ ਇੱਕ ਵਾਰੀ ਕੋਈ ਆਵਾਜ਼ ਤਾਂ ਉੱਠੇ, ਆਵਾਜ਼ ਤਾਂ ਉੱਠੇ। ਨੈਗੇਟਿਵ ਸਾਈਡ ਤੋਂ K P S Gill ਤੇ ਸਾਰੀਆਂ ਆਵਾਜ਼ਾਂ ਉੱਠਦੀਆਂ ਹੈਗੀਆਂ, ਸਾਰੀਆਂ ਆਵਾਜ਼ਾਂ ਉੱਠਦੀਆਂ ਹੈਗੀਆਂ ਨੇ। ਪੋਜ਼ਿਟਿਵ ਸਾਈਡ ਤੋਂ ਕੋਈ ਉੱਠਦੀ ਹੀ ਨਹੀਂ। ਹੁਣ ਜਿਵੇਂ ਇਸਲਾਮ ਹੈਗਾ, Islam is taken as a criminal community, ਉਹਨਾਂ ਦੀ ਵੀ ਅਦਰ ਸਾਈਡ ਹੈਗੀ ਹੈ, ਕੋਈ ਉਧਰ ਨੂੰ ਜਾਂਦਾ ਹੀ ਨਹੀਂ।
ਹੈਗਾ। ਜਿਹੜੇ ਆਹ ਪੁਲਿਸ ਹੈਗੀ ਹੈ, C P O, paramilitary, I T B P, coastal guard ਜਿੰਨੇ ਹੈਗੇ ਨੇ, ਇਹਨਾਂ ਦੀਆਂ ਅਟਰੋਸਿਟੀਜ਼ ਹੀ ਦਿਖਾਉਂਦੇ ਕਿ ਇਹਨਾਂ ਨੇ ਇੱਥੇ ਇਹ ਮਾਰਤੇ, ਇਹਨਾਂ ਨੇ ਇਹ ਮਾਰੇ। ਇਹਨਾਂ ਦੀ ਵੀ ਅਦਰ ਸਾਈਡ ਹੈਗੀ ਹੈ, ਬੜੇ ਇੰਸਟੈਂਸਸ ਹੈਗੇ ਨੇ। If someone really wants, ਮੈਨੂੰ ਕੋਈ ਇੰਨੇ ਪਤਾ ਨਹੀਂ, but I really want to work on it ਕਿ I want to write on the other side of the police also, ਕਿ ਜਿਹੜੀ ਪੁਲਿਸ ਵਾਲੇ ਸਫਰ ਕਰਦੇ ਨੇ, ਜਿਹੜੇ ਮਰੇ ਕਰਦੇ ਨੇ, ਉਹਨਾਂ ਨੂੰ ਕੌਣ ਪੁੱਛਦਾ ਹੈਗਾ? ਪੁਲਿਸ ਦੀ ਸਰਵਿਸ ਕੰਡੀਸ਼ਨਸ ਕੀ ਹੈਗੀਆਂ ਨੇ, ਕਿੰਨੇ ਕੇ ਅੰਡਰ ਸਟਾਫ ਨੇ? Not police, by police I mean C R P F, B S F, I T B P. ਹੁਣ ਤਾਂ ਈਵਨ ਆਪਣੀ ਫੌਜ ਅੰਡਰ ਸਟਾਫਡ ਹੈ। ਅੰਡਰ ਸਟਾਫਡ ਬੰਦਾ ਕੰਮ ਕਿੱਥੋਂ ਕਰ ਲੂ? We have to, ਰਾਈ ਵੀ ਨਹੀਂ ਹੈਗੇ ਆਪਾਂ ਲੋਕੀ, ਰਾਈ ਤੋਂ ਵੀ ਥੱਲੇ ਹੈਗੇ ਆ। But if no one makes a beginning on the right track, ਕੁਛ ਨਹੀਂ ਹੋ ਸਕਦਾ। ਕੰਡੈਮ ਜਿਹਨੂੰ ਮਰਜ਼ੀ ਬਹਿ ਕੇ ਕਰ। ਬਿਲਕੁਲ ਨਹੀਂ ਕਿਹਾ ਗਿਆ ਰਾਗੀ ਮੇਰੇ ਸਾਹਮਣੇ ਲਿਆਓ ਰਾਗੀ।
ਇਹ ਮੀਡੀਆ ਸੀਗਾ, ਬਟ ਉੱਥੇ ਪੂਰਾ ਨਾਰਮਲ
ਫੈਕਟ ਇਹ ਸੀਗਾ ਕਿ ਸਾਰੇ ਵੱਡੇ ਗੁਰਦੁਆਰੇ ਦਿੱਲੀ ਵਾਲੇ ਕਹਿੰਦੇ ਜੀ ਸਾਨੂੰ ਬੁਲਾਓ, ਸਾਨੂੰ ਬੁਲਾਓ। ਸਾਡੇ ਬਜ਼ੁਰਗਾਂ ਦੀ ਡੈਥ ਹੋ ਗਈ, ਅਸੀਂ ਫੁੱਲ ਪਾਉਣ ਗਏ। ਹਾਂਜੀ, ਅਸੀਂ ਫੁੱਲ ਪਾਉਣ ਗਏ ਕੀਰਤਪੁਰ ਸਾਹਿਬ। ਅਸੀਂ ਫੁੱਲ ਪਾ ਕੇ ਤੁਰਨ ਲੱਗ ਪਏ, ਤੁਰਨ ਲੱਗੇ ਤੇ ਉੱਥੋਂ ਗੁਰਦੁਆਰੇ ਦੇ ਮੈਨੇਜਰ ਸਾਹਿਬ ਆਏ। ਉਹ ਕਹਿੰਦੇ ਮੈਂ ਨਾਮ ਨਹੀਂ ਲੈਣਾ ਤੇ I don't want to get into unwanted controversy, ਪਰ ਮੈਂ ਤੁਹਾਨੂੰ ਟੀ ਵੀ ਕਹਿ ਰਿਹਾ ਹੈਗਾ। ਉਹ ਕਹਿੰਦੇ ਜੀ ਕਿ ਕੋਈ ਖਾਸ ਬੰਦਾ ਕੇਸਗੜ੍ਹ ਕਾ ਸਾਹਿਬ ਤੋਂ ਤੁਰ ਪਿਆ ਹੈਗਾ, ਉਹ ਕਹਿੰਦੇ ਮੈਂ ਗਿੱਲ ਸਾਹਿਬ ਨੂੰ ਜ਼ਰੂਰ ਮਿਲਣਾ ਹੈਗਾ। ਤੇ ਵਿੱਚ ਕਹਿੰਦੇ ਚਲੋ ਮਿਲ ਲਓ। ਹੁਣ ਅਸੀਂ ਉੱਥੇ ਬੈਠ ਕੇ, ਉਹ ਆ ਕੇ ਮਿਲੇ, ਬੜੀ ਇੱਜ਼ਤ ਮਾਨ ਨਾਲ ਮਿਲੇ ਸਾਰਾ। ਹਾਂਜੀ, ਐਨੀ ਰਿਲੀਜੀਅਸ ਲੀਡਰ।
ਰਿਲੀਜੀਅਸ।
ਹਾਂਜੀ, ਗੱਲਬਾਤ ਕੀ ਹੋਈ ਉਹ ਨਹੀਂ ਮੈਂ ਦੱਸਦਾ। ਤੇ ਬੜੀ ਇੱਜ਼ਤ ਦਿੱਤੀ। Why should he come K P S Gill ਨੂੰ ਮਿਲਣ ਲਈ?
ਹਾਂ, ਇਹ ਨਹੀਂ,
Why should he come? ਇੱਥੇ ਆਹ ਦਮਦਮੀ ਟਕਸਾਲ ਵਾਲਿਆਂ ਦੇ ਗਏ ਨੇ, ਫੋਟੋਆਂ ਵੀ ਹੈਗੀਆਂ ਨੇ। Why did they honour him? ਇਹ ਮਿਲੀਟੈਂਸੀ ਵੇਲੇ ਬਿਲਕੁਲ ਝੂਠ ਗੱਲ ਹੈਗੀ ਹੈ।
ਬਿਲਕੁਲ ਨਹੀਂ ਇਹੋ ਜਿਹੇ
ਮੈਂ ਨਾਂ ਨਹੀਂ ਲੈਣਾ। ਜਿੱਡੇ ਜਿੱਡੇ ਆਪਣੇ ਮੰਨੇ ਪਰਮੰਨੇ ਰਾਗੀ ਨੇ ਨਾ, ਮੰਨੇ ਪਰਮੰਨੇ ਰਾਗੀ ਹੈਗੇ ਨੇ, ਉਹ ਕਹਿੰਦੇ ਕਿ ਸਾਨੂੰ ਮੌਕਾ ਦਿਓ।
ਨਾਰਮਲ ਜਿਵੇਂ ਭੋਗ ਪੈਂਦੇ ਨੇ ਉਵੇਂ ਪਿਆ ਜੀ।
ਫਿਰ ਜਿਹੜੀਆਂ ਠਾਠਾਂ ਹੈਗੀਆਂ ਨੇ, ਸੰਤਾਂ ਦੀਆਂ ਠਾਠਾਂ ਨੇ ਜਿਹੜੀਆਂ, ਇਹਨਾਂ ਨੇ ਬੜਿਆਂ ਨੇ ਕਿਹਾ ਕਿ ਅਸੀਂ ਕਿ ਅਸੀਂ ਬਚੇ ਇਸ ਬੰਦੇ ਕਰਕੇ ਆਏ ਨੇ, ਅੱਗੇ ਪਿੱਛੇ ਆਉਂਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਜਿਹੜੀ ਭੋਗ ਵਾਲੀ ਗੱਲ ਹੈ ਅਖਬਾਰ 'ਚ ਜ਼ਰੂਰ ਆਈ ਹੈ ਸਾਰੇ ਪਾਸੇ। ਜਦੋਂ ਇਹ ਭੋਗ ਵਾਲੀ ਗੱਲ ਆਈ ਹੈ, ਵੀ ਵਰ ਫਲੱਡਡ ਵਿਦ ਕਿ ਅਸੀਂ ਆਉਂਦੇ ਹਾਂ, ਅਸੀਂ ਆਉਂਦੇ ਹਾਂ, ਅਸੀਂ। ਉਹੀ ਗੱਲ ਮੈਂ ਤੁਹਾਨੂੰ ਕਹਿ ਰਿਹਾ ਹੈਗਾ, ਤੁਸੀਂ ਥੋੜ੍ਹਾ ਦੂਜੇ ਪਾਸੇ ਵੀ ਇੰਟਰਵਿਊ ਕਰੋ। ਤੁਸੀਂ ਤੁਹਾਨੂੰ ਜਿਹੜੀ ਮੈਂ ਲਿਸਟ ਦਿੱਤੀ ਹੈਗੀ ਹੈ, ਇਹਦੇ ਵਿੱਚੋਂ ਵੀ ਪੁੱਛੋ ਜਿਹੜੇ ਬੰਦੇ ਹੈਗੇ ਕਿ ਆ ਇੱਥੇ ਇੰਨੇ ਬੰਦੇ ਬਣ ਮਰੇ ਸੀ।